ਮੈਂ sarwan singh pandhar, kissan majdoor sargarsh committee ਤੋਂ। ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਕੱਲ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਹੀਦੀ ਸਮਾਗਮ ਜਿਹੜਾ ਐਲਾਨ ਕੀਤਾ ਵਾ, ਸਰਕਾਰ ਕਹਿ ਰਹੀ ਸੀ ਵੀ ਤੁਸੀਂ ਟਰੈਕਟਰ ਟਰਾਲੀਆਂ ਨੂੰ ਛੱਡ ਕੇ ਜਿੱਦਾਂ ਮਰਜ਼ੀ ਚਲੇ ਜਾਓ, ਪਰ ਪੰਜਾਬ ਵਾਲੇ ਅਸੀਂ ਦਿੱਲੀ ਜਾਣ ਤੇ ਕਾਇਮ ਹੈਗੇ ਆ। ਉਦੋਂ ਪੰਜਾਬ, ਹਰਿਆਣਾ ਦਿੱਲੀ ਜਾਊਗਾ ਟਰੈਕਟਰ ਟਰਾਲੀਆਂ ਤੇ ਜਦੋਂ ਰਾਹ ਸਰਕਾਰ ਰਾਹ ਖੁੱਲੇ ਦਊਗੀ। ਅਸੀਂ ਉਸ ਗੱਲ ਤੇ ਕਾਇਮ ਹਾਂ। ਬਹੁਤ ਸਾਰੇ ਸੂਬੇ ਸਾਡੇ ਆ, ਉਹ ਟਰੈਕਟਰ ਟਰਾਲੀਆਂ ਤੇ ਆ ਹੀ ਨਹੀਂ ਸਕਦੇ। ਬਹੁਤ ਸਾਰੇ ਇਹੋ ਜਿਹੇ ਖੇਤਰ ਆ, ਉਹ ਚੱਲ ਕੇ ਆ ਸਕਦੇ ਆ। ਤੋ ਦੂਜੇ ਜਿਹੜੇ ਸੂਬੇ ਨੇ, ਉਹਨਾਂ ਨੂੰ ਅਸੀਂ ਫੈਸਲਾ ਕੀਤਾ ਵੀ ਤੁਸੀਂ ਛੇ ਮਾਰਚ ਨੂੰ ਚਾਹੇ ਟ੍ਰੇਨਾਂ ਰਾਹੀਂ, ਚਾਹੇ ਬੱਸਾਂ ਰਾਹੀਂ, ਚਾਹੇ ਉਹ ਪੈਦਲ ਚੱਲ ਕੇ ਵੀ, ਬਹੁਤ ਸਾਰੇ ਪੈਦਲ ਵੀ ਚੱਲ ਸਕਦੇ, ਉਹਨਾਂ ਦੇ ਰਾਹਾਂ ਤੇ ਉਹ ਦਿੱਲੀ ਜਾਣਗੇ। ਹੁਣ ਕੇਂਦਰ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ ਨਾ। ਪਹਿਲੋਂ ਵੀ ਟ੍ਰੇਨਾਂ ਤੇ ਆਏ ਕਿਸਾਨਾਂ ਨੂੰ ਦਿੱਲੀ 'ਚ ਗ੍ਰਿਫਤਾਰ ਕੀਤਾ ਸੀਗਾ। ਜਾਂ ਸਰਕਾਰ ਐਲਾਨ ਕਰ ਦੇਵੇ ਵੀ ਠੀਕ ਆ, ਦੇਸ਼ ਦੇ ਦੂਜੇ ਕਿਸਾਨ ਆ ਕੇ ਜੰਤਰ ਮੰਤਰ ਤੇ ਮੋਰਚਾ ਲਾਉਣ, ਸਾਨੂੰ ਕੋਈ ਇਤਰਾਜ਼ ਨਹੀਂ, ਪਤਾ ਲੱਗ ਜੂ। ਤੇ ਜੇ ਸਰਕਾਰ ਦਿੱਲੀ ਦੇ ਵਿੱਚ ਦੂਜਿਆਂ ਸੂਬਿਆਂ ਨੂੰ, ਜਿਨ੍ਹਾਂ ਨੇ ਹੋਰਨਾਂ ਥਾਵਾਂ ਤੇ ਆਉਣਾ, ਜੰਤਰ ਮੰਤਰ ਤੇ ਮੋਰਚਾ ਲਾਉਣ ਦੂਗੀ, ਇੱਕ ਮੋਰਚਾ ਉੱਥੇ ਚੱਲ ਜੂਗਾ, ਸਾਡੇ ਵਾਲਾ ਮੋਰਚਾ ਇੱਥੇ ਚੱਲੂਗਾ। ਇੱਕ ਤਾਂ ਇਹ ਐਲਾਨ ਹੈਗਾ ਜਿਹਨੂੰ ਕਈ ਮੀਡੀਆ ਦੇ ਵਿੱਚ ਗਲਤ ਢੰਗ ਨਾਲ ਪੇਸ਼ ਕੀਤਾ ਜਾ ਰਿਹਾ। ਦੂਸਰਾ, ਅਸੀਂ ਇੱਕ ਤੀਜਾ ਮੋਰਚਾ ਹੋਰ ਡੱਬਵਾਲੀ ਤੇ ਖੋਲਣ ਜਾ ਰਹੇ ਹਾਂ, ਉਹ ਵੀ ਤੁਹਾਡੇ ਸਾਹਮਣੇ ਆ ਜਾਊਗਾ। ਜਾਂ ਕਿ ਜਿਹੜਾ ਦਸ ਮਾਰਚ ਦਾ ਐਲਾਨ ਹੈਗਾ ਚਾਰ ਘੰਟੇ ਦਾ ਰੇਲਾਂ ਜਾਮ ਕਰਨ ਦਾ, ਉਹ ਦੇਸ਼ ਪੱਧਰ ਤੇ ਆ, ਉੱਤੇ ਸਾਰੇ ਥਾਵਾਂ ਤੇ ਬਾਰਾਂ ਤੋਂ ਚਾਰ ਵਜੇ ਤੱਕ ਜਿਹੜਾ ਵਾ ਇਹ ਕਰਾਂਗੇ। ਮੋਦੀ ਸਰਕਾਰ ਆਪਦੇ ਮੀਡੀਆ ਦੇ ਥਰੂ ਪੂਰੇ ਜ਼ੋਰ ਨਾਲ ਪ੍ਰਚਾਰ ਕਰਨ ਤੇ ਲੱਗੀ ਹੋਈ ਆ। ਉਹਨੂੰ ਲੱਗਦਾ ਵੀ ਇਹਨਾਂ ਦਾ ਮੁੱਦਾ ਡੀਰੇਲ ਕਰੀਏ। ਪ੍ਰਧਾਨ ਮੰਤਰੀ ਜੀ ਉਹ ਵੀਹ ਸੌ ਸੰਤਾਲੀ ਦਾ ਪਲਾਨ ਦੁਨੀਆ ਦੇ ਸਾਹਮਣੇ ਰੱਖ ਰਹੇ ਹੈਗੇ ਆ, ਪਰ ਅਸੀਂ ਕਹਿੰਦੇ ਵੀ ਆਪਾਂ ਉੱਨੀ ਤੋਂ ਲੈ ਕੇ ਚੌਵੀ ਦਾ ਹਿਸਾਬ ਕਰ ਦਈਏ ਕਿ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ। ਜਿਹੜਾ ਦੋ ਹਜ਼ਾਰ ਚੌਦਾਂ ਚ ਆਉਣ ਲੱਗਿਆਂ ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ ਸੀਗਾ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਫਸ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦੇਵਾਂਗੇ, ਉਹ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕਰਕੇ ਸਰਕਾਰ ਭੱਜ ਗਈ। ਉਹਦਾ ਜਵਾਬ ਕਿਹਨੇ ਦੇਣਾ ਹੈਗਾ? ਪੰਦਰਾਂ ਪੰਦਰਾਂ ਲੱਖ ਵਾਲੀ ਗੱਲ ਉਹ ਮੋਦੀ ਸਰਕਾਰ ਭੁੱਲ ਗਈ, ਜਿਹੜਾ ਕਹਿੰਦੇ ਖਾਤਿਆਂ 'ਚ ਪਾ ਦਾਂਗੇ, ਬਾਅਦ 'ਚ ਕਹਿੰਦੇ ਇਹ ਜੁਮਲਾ ਸਾਬਤ ਹੋ ਗਿਆ ਵਾ। ਜਿਹੜੇ ਕਹਿੰਦੇ ਸੀ ਐਰਕੀ ਵੀ ਆਮਦਨ ਦੁੱਗਣੀ ਕਰ ਦਿਆਂਗੇ, ਇਹਦਾ ਕੀ ਹੋ ਗਿਆ? ਜਿਹੜੇ ਕਹਿੰਦੇ ਸਮਾਂ ਨਹੀਂ ਮਿਲ ਰਿਹਾ, ਜਿਹੜਾ ਨੌ ਦਸੰਬਰ ਨੂੰ ਚਿੱਠੀ ਆਈ ਸੀ, ਦੋ ਸਾਲ ਉਹਨੂੰ ਹੋ ਗਏ ਆ, ਕਿ ਸਮਾਂ ਨਹੀਂ ਮਿਲਿਆ ਹੈਗਾ। ਇਹ ਪਝੱਤਰ ਛਿਹੱਤਰ ਸਾਲ ਦਾ ਕਿਸਾਨਾਂ ਮਜ਼ਦੂਰਾਂ ਦੀ ਮੰਗ ਆ। ਕਿਹੜੀ ਕਿਸਾਨ ਜਥੇਬੰਦੀ ਮੰਗ ਨਹੀਂ ਕਰਦੀ ਰਹੇ ਵੀ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਜਾਂ ਜਿਹੜੀਆਂ ਤੇਈ ਫਸਲਾਂ ਦਾ ਐਲਾਨ ਕਰਦੀ ਉਹਦੀ ਪ੍ਰੋਕਿਉਰਮੈਂਟ ਨਾ ਕੀਤੀ ਜਾਵੇ। ਸੋ ਝੂਠਾ ਨੈਰੇਟਿਵ ਫੈਲਾਇਆ ਜਾ ਰਿਹਾ। ਇਹ ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਰਕਾਰ ਮੰਗਾਂ ਨਹੀਂ ਮੰਨ ਲੈਂਦੀ। ਧੰਨਵਾਦ। ਜਿਹੜਾ ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਮੋਰਚਾ ਚੱਲ ਰਿਹਾ, ਅੱਜ ਉਹਨੂੰ ਵੀਹਵਾਂ ਦਿਨ ਹੋ ਗਿਆ ਵਾ ਔਰ ਮੋਰਚਾ ਚੜ੍ਹਦੀ ਕਲਾ ਵਿੱਚ, ਲੋਕ ਵੱਧ ਰਹੇ ਆ, ਕੌਨਫੀਡੈਂਸ ਆ, ਵਿਸ਼ਵਾਸ ਚ ਹੈਗੇ ਆ।
ਤੋਂ ਮੋਦੀ ਸਰਕਾਰ ਆਪ ਦੇ ਚੈਨਲਾਂ ਰਾਹੀਂ, ਖਾਸ ਕਿਸਮ ਦੇ ਲੋਕਾਂ ਰਾਹੀਂ, ਇੱਕ ਖਾਸ ਕਿਸਮ ਦੀ ਵਿਚਾਰਧਾਰਾ ਵਾਲੇ ਜਿਹੜੇ ਸਰਕਾਰੀ ਟਾਊਟ ਹੈਗੇ ਉਹਨਾਂ ਰਾਹੀਂ ਇਹ ਪ੍ਰਚਾਰ ਕਰਨ ਦਾ ਯਤਨ ਕਰ ਰਹੀ ਹੈਗੀ ਆ ਵੀ ਜੀ ਹੁਣ ਕੋਡ ਆਫ ਕੰਡਕਟ ਲੱਗ ਜਾਣਾ, ਮੋਰਚਾ ਚੱਲਣਾ ਨਹੀਂ ਹੈਗਾ ਜੀ, ਫਿਰ ਇਹਨਾਂ ਨੂੰ ਮੋਰਚਾ ਵਾਪਸ ਲੈ ਲੈਣਾ ਚਾਹੀਦਾ ਜੀ, ਫਿਰ ਤਿਆਰੀ ਕਰਕੇ ਆਉਣੀ ਚਾਹੀਦੀ। ਵੀ ਕਿਉਂ ਨਹੀਂ ਮੋਰਚਾ ਚੱਲਣਾ? ਐਡਾ ਵੱਡਾ ਦੇਸ਼ ਦੁਨੀਆ ਦਾ ਜਿਹੜਾ ਮੋਰਚਾ ਬਣ ਗਿਆ ਵਾ, ਜੇ ਸਾਨੂੰ ਛਿਹੱਤਰ ਸਾਲਾਂ ਜਿਹੜੀਆਂ ਮੰਗਾਂ ਨਹੀਂ ਪ੍ਰਾਪਤ ਹੋਈਆਂ, ਜੇ ਅਸੀਂ ਸਾਲ ਸੰਘਰਸ਼ ਵੀ ਕਰ ਲਈਏ, ਜੇ ਮੰਗਾਂ ਪ੍ਰਾਪਤ ਹੋ ਜਾਣ, ਇਹ ਕਿਤੇ ਛੋਟੀ ਗੱਲ ਆ। ਇਹ ਵੀ ਕਈ ਚੈਨਲ ਕਰ ਰਹੇ ਆ ਵੀ ਜੇ ਇਸਰਾਇਲ ਤੋਂ ਵੱਡਾ ਹਮਲਾ ਕਰੂਗੀ ਮੋਦੀ ਸਰਕਾਰ, ਜੇ ਜਿੱਤ ਕੇ ਆ ਗਈ, ਫਿਰ ਜੇ ਘਰਾਂ 'ਚ ਵੜੇ ਹੋਵਾਂਗੇ ਤਾਂ ਫਿਰ ਇਹ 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 ਇਹਦਾ ਮੁਕਾਬਲਾ ਕਰ ਲਾਂਗੇ, ਕਿ ਜਾਂ ਫਿਰ ਸੰਘਰਸ਼ ਵਿੱਚ ਰਹਿ ਕੇ ਮੋਦੀ ਸਰਕਾਰ ਦਾ ਹਰ ਜ਼ਬਰ ਦਾ ਮੁਕਾਬਲਾ ਕੀਤਾ ਜਾ ਸਕਦਾ। ਦੂਸਰਾ, ਜਾਣੀ ਭਾਜਪਾ ਨੂੰ ਕੀ ਸੂਟ ਕਰਦਾ, ਮੋਦੀ ਨੂੰ ਕੀ ਸੂਟ ਕਰਦਾ ਵੀ ਉਹ ਅਸਲ ਦਿੱਲੀ ਦੇ ਖਿਲਾਫ ਚੱਲ ਰਹੇ ਅੰਦੋਲਨ ਤੋਂ ਮਸਲੇ ਨੂੰ ਡੀਰੇਲ ਕਰੇ ਔਰ ਕਿਸਾਨ ਆਗੂਆਂ ਦੇ ਆਪਸੀ ਬਿਆਨਬਾਜ਼ੀ ਨੂੰ ਚੈਨਲਾਂ ਤੇ ਉਛਾਲੇ, ਬਹੁਤ ਸਾਰੇ ਚੈਨਲ ਇਹ ਉਛਾਲਣ ਦਾ ਯਤਨ ਕਰ ਰਹੇ ਆ। ਸਵਾਲ ਤਾਂ ਬਈ ਸੱਤਾ ਤੋਂ ਹੋਣੇ ਚਾਹੀਦੇ ਨਾ, ਸੱਤਾ ਸਾਡੀ ਗੱਲ ਨਹੀਂ ਮੰਨ ਰਹੀ, ਉਹਨਾਂ ਤੋਂ ਹੋਣੇ ਚਾਹੀਦੇ ਨਾ। ਤੋ ਇਸ ਕਰਕੇ ਇਹ ਪਰਸੈਪਸ਼ਨ ਵੀ। ਦੂਜੀ, ਜਿਹੜੇ ਕੱਲਾ ਦੋ ਜਥੇਬੰਦੀਆਂ ਦਾ ਨਾਂ ਲਿਆ ਜਾਂਦਾ, ਦੋ ਆਗੂਆਂ ਦਾ, sarwan singh pandhar ਔਰ ਡੱਲੇਵਾਲ ਸਾਹਿਬ ਦਾ, ਇਹ ਦੋ ਨਹੀਂ, ਇਹ ਐਮ ਐਮ ਕੇ ਐਮ ਦੇ ਵਿੱਚ ਸੌ ਜਥੇਬੰਦੀਆਂ ਨੇ ਦੇਸ਼ ਦੀਆਂ, ਔਰ ਐਸ ਕੇ ਐਮ ਗੈਰ ਰਾਜਨੀਤਿਕ ਵਿੱਚ ਹੀ ਸੌ ਜਥੇਬੰਦੀਆਂ ਨੇ। ਤੇ ਜਿਹੜਾ ਸਾਡਾ ਰੇਲ ਰੋਕੋ, ਜੇ ਤੁਹਾਨੂੰ ਦੇਸ਼ ਭਰ 'ਚ ਪਤਾ ਲੱਗ ਜੂਗਾ ਦੇਸ਼ ਭਰ 'ਚ ਅੰਦੋਲਨ ਕਿਵੇਂ ਫੈਲ ਰਿਹਾ ਹੈਗਾ, ਚੱਲ ਰਿਹਾ ਹੈਗਾ। ਦੂਸਰਾ, ਕਿ ਮਨਜੀਤ ਸਿੰਘ ਰਾਏ ਵੱਡਾ ਚਿਹਰਾ ਨਹੀਂ ਹੈਗੇ ਜਿਹੜੇ ਕਹਿ ਰਹੇ ਆ, ਕਿ ਆਪਣਾ ਬਜ਼ੁਰਗ ਕਿਸਾਨ ਆਗੂ ਸਤਨਾਮ ਸਿੰਘ ਜੀ ਬਹਿਰੂ ਵੱਡਾ ਚਿਹਰਾ ਨਹੀਂ ਹੈਗੇ, ਕਿ ਬਲਦੇਵ ਸਿੰਘ ਜੀ ਸਿਰਸਾ ਉਹ ਵੱਡਾ ਚਿਹਰੇ ਪੁਰਾਣੇ ਅੰਦੋਲਨ ਦੇ ਇਹਦੇ ਵਿੱਚ ਨਹੀਂ, ਕਿ ਸਰਜੀਤ ਸਿੰਘ ਫੂਲ ਵੱਡਾ ਚਿਹਰਾ ਨਹੀਂ ਹੈਗੇ। ਤੋ ਸਾਡੇ ਕੋਲੇ ਬਾਰਾਂ ਕਿਸਾਨ ਜਥੇਬੰਦੀਆਂ ਉਹ ਨੇ ਜਿਹੜੀਆਂ ਪਹਿਲੀਆਂ ਬੱਤੀ ਜਥੇਬੰਦੀਆਂ 'ਚ ਰਹਿੰਦੀਆਂ ਰਹੀਆਂ। ਤੋ ਇਹ ਇਹ ਦੋ ਆਗੂਆਂ ਦਾ ਛੋਟੀ ਲੀਡਰਸ਼ਿਪ ਦਾ ਵਾਅਦਾ ਕੀਤਾ ਜਾ ਰਿਹਾ, ਉਹ ਸਾਰੇ ਸਾਡੇ ਕੋਲ ਲੀਡਰ ਦੇਸ਼ ਲੈਵਲ ਤੇ ਵੱਡੇ ਨੇ, ਸਾਰੇ ਦੱਸੇ ਜਾ ਰਹੇ ਨੇ। ਤੋ ਇਸ ਕਰਕੇ ਇਸ ਪਰਸੈਪਸ਼ਨ ਤੋਂ ਲੋਕ ਧਿਆਨ ਦੇਣ ਵੀ ਜਿਹੜੇ ਅੰਦੋਲਨ ਤੋਂ ਦੁਖੀ ਹੋਏ ਭਾਜਪਾ ਦੇ ਟਾਊਟ ਨੇ, ਉਹ ਪੂਰਾ ਜ਼ੋਰ ਲਾ ਰਹੇ ਨੇ, ਪੂਰੀ ਜ਼ੋਰ ਨਾਲ ਜਿਹੜਾ ਵਾ ਇਹ ਜਿਹੜਾ ਵਾ ਗੱਲ ਚਲਾ ਰਹੇ ਵੀ ਮੋਰਚਾ ਕਿਵੇਂ ਨਾ ਕਿਵੇਂ ਫੇਲ ਹੋ ਜੇ। ਇਹਦਾ ਜਵਾਬ ਅਸੀਂ ਇਕੱਲੇ ਨਹੀਂ ਦੇ ਸਕਦੇ, ਸਾਰੇ ਪੰਜਾਬੀਆਂ ਨੂੰ, ਨੌਜਵਾਨਾਂ ਨੂੰ, ਉਹਨਾਂ ਚੈਨਲਾਂ ਨੂੰ, ਉਹਨਾਂ ਨੂੰ ਮਿਲ ਕੇ ਦੇਣਾ ਪਊ, ਉਹਦੇ ਥੱਲੇ ਕਮੈਂਟ ਕਰਕੇ ਦੇਣਾ ਪਊ। ਮੋਰਚਾ ਚੜ੍ਹਦੀ ਕਲਾ ਔਰ ਚੜ੍ਹਦੀ ਕਲਾ ਦੇ ਵਿੱਚ ਜਾਰੀ ਰਹੂਗਾ।